ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਸਾਰਿਆਂ ਦਾ ਅੱਜ ਦੀ ਨਵੀਂ ਰਿਕਰੂਟਮੈਂਟ ਅਪਡੇਟ ਦੇ ਵਿੱਚ। ਇਹ ਜਿਹੜੀ ਅਪਡੇਟ ਹੈ, ਬਾਬਾ ਫਰੀਦ ਯੂਨੀਵਰਸਿਟੀ ਦੇ ਵੱਲੋਂ ਅਪਲੋਡ ਕੀਤੀ ਗਈ ਹੈ, ਜਿਹਦਾ ਕਿ ਅਫੀਸ਼ੀਅਲ ਨੋਟੀਫਿਕੇਸ਼ਨ ਆਊਟ ਕੀਤਾ ਗਿਆ ਹੈ। ਬਹੁਤ ਹੀ ਇੰਪੋਰਟੈਂਟ ਇਹ ਵੈਕੈਂਸੀ ਹੈ ਉਹਨਾਂ ਕੈਂਡੀਡੇਟ ਦੇ ਲਈ ਜਿਨ੍ਹਾਂ ਦੇ ਕੋਲ ਪਲੱਸ 2 ਹੈਗੀ ਹੈ, ANM ਦਾ ਕੋਰਸ ਕੀਤਾ ਹੈ, ਮਿਡਵਾਈਫਰੀ ਦਾ ਕੋਰਸ ਕੀਤਾ ਹੈ, GNM ਹੈਗੀ ਹੈ, BSc nursing ਕੀਤੀ ਹੈ, ਤੇ ਇਹ ਜਿਹੜੇ ਕੈਂਡੀਡੇਟ ਨੇ, ਇਹ ਕੁਆਲੀਫਿਕੇਸ਼ਨ ਵਾਲੇ ਕੈਂਡੀਡੇਟ ਸਟਾਫ ਨਰਸ ਦੀ ਪੋਸਟ ਦੇ ਲਈ ਅਪਲਾਈ ਕਰ ਸਕਦੇ ਹਨ। ਬਾਕੀ ਜਿਹੜੀ ਅਦਰ ਇਨਫੋਰਮੇਸ਼ਨ ਹੈ, ਜਿਹੜੇ ਫਰੈਸ਼ ਕੈਂਡੀਡੇਟ ਹਨ ਉਹਨਾਂ ਦੇ ਲਈ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ। ਬਾਕੀ ਜਿਹੜੇ ਅੱਜ ਤੱਕ ਅਪਲਾਈ ਕਰਦੇ ਆਏ ਹਨ, ਬਟ ਫਿਰ ਵੀ ਕਈ ਵਾਰ ਹੁੰਦਾ ਕਿ ਚੇਂਜ ਹੋ ਜਾਂਦਾ ਹੁੰਦਾ ਹੈ, ਤਾਂ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਜਿਹੜਾ ਕਿ ਤੁਹਾਨੂੰ ਜਦੋਂ ਵੀ ਤੁਸੀਂ ਫੋਰਮ ਨੂੰ ਅਪਲਾਈ ਕਰੋ ਤਾਂ ਜੇ ਤੁਹਾਨੂੰ ਕੋਈ ਵੀ ਕਿਸੇ ਪ੍ਰਕਾਰ ਦੀ ਮੁਸ਼ਕਲ ਨਾ ਹੋਵੇ। ਹੁਣ ਆਪਾਂ ਚੱਲਦੇ ਹਾਂ ਅਫੀਸ਼ੀਅਲ ਨੋਟੀਫਿਕੇਸ਼ਨ ਤੇ। ਹਾਂਜੀ, ਹੁਣ ਅਸੀਂ ਅਫੀਸ਼ੀਅਲ ਨੋਟੀਫਿਕੇਸ਼ਨ ਤੇ ਹੈਗੇ ਹਾਂ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਟਾਫ ਨਰਸ ਦੀ ਵੈਕੈਂਸੀਆਂ ਆਊਟ ਕੀਤੀਆਂ ਗਈਆਂ ਹਨ, ਜਿਹਦੇ ਵਿੱਚ ਐਲੀਜੀਬਿਲਟੀ ਕੀ ਦਿੱਤੀ ਗਈ ਹੈ ਕਿ ਜਿਹੜੇ ਕੈਂਡੀਡੇਟ ਦੇ ਕੋਲ ਪਲੱਸ 2 ਹੈਗੀ ਹੈ, ਉਹ ਕੈਂਡੀਡੇਟ ਅਪਲਾਈ ਕਰ ਸਕਦਾ ਹੈ। ਉਹ ਵੀ ਕਿੱਥੋਂ? ਰਿਕੋਗਨਾਈਜ਼ਡ ਬੋਰਡ ਯੂਨੀਵਰਸਿਟੀ ਜਾਂ ਇੰਸਟੀਟਿਊਟ ਤੋਂ ਹੋਣੀ ਚਾਹੀਦੀ ਹੈ, ਠੀਕ ਹੈ। ਨੈਕਸਟ ਦੇਖੋ, BSc nursing ਹੋਣੀ ਚਾਹੀਦੀ ਹੈ, plus 3 year diploma in general nursing ਜਾਂ ਮਿਡਵਾਈਫਰੀ ਦਾ ਉਸ ਕੈਂਡੀਡੇਟ ਦੇ ਕੋਲ ਹੋਣਾ ਚਾਹੀਦਾ ਹੈ। ਨੈਕਸਟ ਹੈ ਜੀ, ਰਜਿਸਟਰਡ ਵਿਦ ਪੰਜਾਬ ਨਰਸ। ਜਿਹੜਾ ਕੈਂਡੀਡੇਟ ਪੰਜਾਬ ਦੇ ਤੌਰ 'ਤੇ ਕੋਈ ਕੰਮ ਕਰ ਰਿਹਾ, ਨਰਸ ਦਾ ਕੰਮ ਕਰ ਰਿਹਾ, ਕਾਉਂਸਲਿੰਗ ਦੇ ਵਿੱਚ, ਚੰਡੀਗੜ੍ਹ ਡਿਪਾਰਟਮੈਂਟ ਦੇ ਵਿੱਚ ਕੰਮ ਕਰ ਰਿਹਾ, ਜਿੱਦਾਂ ਉਹਨਾਂ ਦੇ ਕੋਲ ਕੋਈ ਐਕਸਪੀਰੀਅੰਸ ਹੈਗਾ, ਐਕਸਪੀਰੀਅੰਸ ਬੇਸਿਸ 'ਤੇ, ਠੀਕ ਹੈ। ਇਹ ਵਾਲੇ ਤੀਜਾ ਜਿਹੜਾ ਪਾਰਟ ਦਿੱਤਾ ਗਿਆ ਹੈ, ਜਿਨ੍ਹਾਂ ਦੇ ਕੋਲ ਕੋਈ ਐਕਸਪੀਰੀਅੰਸ ਹੈਗਾ ਤਾਂ ਉਹ ਕੈਂਡੀਡੇਟ ਅਪਲਾਈ ਕਰ ਸਕਦੇ ਆ, ਉਹ ਵੀ ਸਿਰਫ ਨਰਸ ਲਾਈਨ ਦੇ ਵਿੱਚ, ਠੀਕ ਹੈ, ਪੰਜਾਬ ਦੇ ਵਿੱਚ ਜਾਂ ਚੰਡੀਗੜ੍ਹ ਦੇ ਵਿੱਚ, ਠੀਕ ਹੈ, ਉਹ ਕੈਂਡੀਡੇਟ ਅਪਲਾਈ ਕਰ ਸਕਦੇ ਆ। ਇਹਦੀ ਆਪਾਂ ਪੇ ਦੀ ਗੱਲ ਕਰੀਏ ਤਾਂ ਜਿਹੜੀ ਇਹਦੀ ਪੇ ਹੈ, ਉਹ 7th CPC ਦੀ ਹੈਗੀ ਹੈ, 29,200 ਇਹਦੀ ਪੇ ਹੈ, 5 ਜਿਹੜੀ ਲੈਵਲ ਦੀ ਰਹਿਣ ਵਾਲੀ ਹੈ। ਨੈਕਸਟ ਦੇਖੋ, ਇਹਦੇ ਵਿੱਚ ਜਿਹੜੀ ਆਪਾਂ ਪੋਸਟਾਂ ਦੀ ਗੱਲ ਕਰੀਏ, ਟੋਟਲ 120 ਪੋਸਟਾਂ ਆਊਟ ਕੀਤੀਆਂ ਗਈਆਂ ਹਨ, ਠੀਕ ਹੈ। ਤੇ ਇਹਦੀ ਜਿਹੜੀ ਓਪਨਿੰਗ ਹੈ, 6 ਤੋਂ ਆਲਰੇਡੀ ਹੋ ਚੁੱਕੀ ਹੈ, ਤੇ ਤੁਸੀਂ ਜਲਦੀ ਤੋਂ ਜਲਦੀ ਅਪਲਾਈ ਜ਼ਰੂਰ ਕਰ ਦਿਆ ਕਰੋ, ਕਿਉਂਕਿ ਜਦੋਂ ਵੀ ਅਸੀਂ 28 ਜਾਂ 29 ਤਰੀਕ ਦੇ ਵਿੱਚ ਆਉਂਦੇ ਹਾਂ ਤੇ ਇਹਦੀ ਕੀ ਹੈ, ਜਿੱਦਾਂ ਵੀ ਹੈਂਗ ਹੋਣ ਲੱਗ ਜਾਂਦੀ ਹੈ ਵੈਬਸਾਈਟ ਕੋਈ ਵੀ ਹੁੰਦੀ ਹੈ, ਤਾਂ ਤੁਸੀਂ ਜਲਦੀ ਤੋਂ ਜਲਦੀ ਇਹਨੂੰ ਅਪਲਾਈ ਕਰ ਦਿਆ ਕਰੋ, ਠੀਕ ਹੈ। ਤੇ ਇਹਦੇ 'ਚ 120 ਟੋਟਲ ਪੋਸਟਾਂ ਆਊਟ ਕੀਤੀਆਂ ਗਈਆਂ ਹਨ। ਜਿਹੜੇ ਕੈਂਡੀਡੇਟ ਆਪਣਾ ਐਕਸਪੀਰੀਅੰਸ ਐਡ ਕਰਨਾ ਚਾਹੁੰਦਾ, ਮੰਨ ਕੇ ਚਲੋ ਉਹਨਾਂ ਕੋਲ 1 ਸਾਲ ਦਾ ਐਕਸਪੀਰੀਅੰਸ ਹੈਗਾ ਹੈ ਨਰਸ ਲਾਈਨ ਦਾ, ਤਾਂ ਉਹਦਾ ਇੱਕ ਨੰਬਰ ਐਡ ਹੋਏਗਾ, ਠੀਕ ਹੈ। ਤੇ ਮਤਲਬ ਕੀ ਹੈ, ਜੇ 10 ਸਾਲਾਂ ਦਾ ਤਾਂ 10 ਨੰਬਰ ਉਹਦੇ ਕਾਊਂਟ ਹੋਣਗੇ ਹੀ ਹੋਣਗੇ, ਠੀਕ ਹੈ। ਜਿਵੇਂ ਆਪਾਂ ਹੁਣ ਐਗਜ਼ਾਮ ਹੋਇਆ ਸੀ ਮਲਟੀਪਲ ਹੈਲਥ ਵਰਕਰ ਦਾ, ਤੇ ਉਹਨਾਂ ਦੇ ਜਿੱਦਾਂ ਐਕਸਪੀਰੀਅੰਸ ਕਾਊਂਟ ਕੀਤਾ ਗਿਆ, ਤੇ ਇਹ ਅਲੱਗ ਤੋਂ ਹੀ ਐਕਸਪੀਰੀਅੰਸ ਦੀਆਂ ਸੀਟਾਂ ਹੋਣਗੀਆਂ, ਠੀਕ ਹੈ। ਕੁਛ ਟਰਮ ਕੰਡੀਸ਼ਨ ਹੈਗੀਆਂ, ਤੇ ਇਹ ਤੁਸੀਂ ਇਹਨਾਂ ਨੂੰ ਰੋਕ ਕੇ ਵੀਡੀਓ ਨੂੰ ਦੇਖ ਸਕਦੇ ਹੋ। ਜਿੱਦਾਂ ਕਿ ਉਹਨਾਂ ਕੋਲ ਪੰਜਾਬੀ ਦੇ ਵਿੱਚ ਮੈਟ੍ਰਿਕ ਦੇ ਵਿੱਚ ਜਿਹੜੀ ਕਿ ਪੰਜਾਬੀ ਦੀ ਐਲੀਜੀਬਿਲਟੀ ਹੋਣੀ ਚਾਹੀਦੀ ਹੈ, ਠੀਕ ਹੈ। 10ਵੀਂ ਤੱਕ ਦੀ ਪੰਜਾਬੀ ਉਸ ਕੈਂਡੀਡੇਟ ਕੋਲ ਹੋਏ ਤਾਂ ਹੀ ਉਹ ਕੈਂਡੀਡੇਟ ਅਪਲਾਈ ਕਰ ਸਕਦਾ ਹੈ।
ਬਾਕੀ ਦੇਖੋ, ਵੀਡੀਓ ਨੂੰ ਰੋਕ ਕੇ ਤੇ ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਜੇਕਰ ਤੁਸੀਂ ਦੇਖਣਾ ਚਾਹੁੰਦੇ ਹੋ ਕਿ ਤੁਹਾਡਾ ਟੈਸਟ ਵਗੈਰਾ ਜਿਹੜਾ ਹੋਏਗਾ ਉਹਦਾ, ਜੇਕਰ ਫਰੈਸ਼ ਕੈਂਡੀਡੇਟ ਨੂੰ ਨਹੀਂ ਪਤਾ, ਤਾਂ ਇਹਦੀ ਵੀ ਇੱਕ ਅਲੱਗ ਤੋਂ ਵੀਡੀਓ ਬਣਾਈ ਜਾਏਗੀ ਤੇ ਤੁਸੀਂ ਉਹ ਵੀ ਦੇਖ ਸਕਦੇ ਹੋ, ਠੀਕ ਹੈ। ਇਹ ਵੰਡ ਕੀਤੀ ਗਈ ਹੈ ਜਿਹੜੀ ਸਟਾਫ ਨਰਸ ਪੋਸਟਾਂ ਦੀ, ਜਿਹੜੀ ਵੀ ਸਾਰੀ ਕੈਟਾਗਰੀ ਹੈਗੀ ਹੈ, ਤਾਂ ਤੁਸੀਂ ਰੋਕ ਕੇ ਇਹਨਾਂ ਨੂੰ ਵੀਡੀਓ ਨੂੰ ਦੇਖ ਸਕਦੇ ਹੋ, ਸਕਰੀਨਸ਼ਾਟ ਵੀ ਲੈ ਸਕਦੇ ਹੋ। ਜੇਕਰ ਤੁਸੀਂ ਬਾਬਾ ਫਰੀਦ ਯੂਨੀਵਰਸਿਟੀ ਦੀ ਵੈਬਸਾਈਟ ਤੇ ਜਾਣਾ ਚਾਹੁੰਦੇ ਹੋ ਤਾਂ ਉੱਪਰ ਇਹਨਾਂ ਦਾ ਅਫੀਸ਼ੀਅਲ ਲਿੰਕ ਦਿੱਤਾ ਗਿਆ ਤੇ ਇੱਥੇ ਜਾ ਕੇ ਤੁਸੀਂ ਇਹਨੂੰ ਦੇਖ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦੇਣਾ ਦੋਸਤਾਂ ਤੱਕ, ਜਿਹੜੇ ਕੈਂਡੀਡੇਟ ਕੋਲ ਐਲੀਜੀਬਿਲਟੀ ਹੈਗੀ ਹੈ, ਇਹ ਜਿਹੜੀ ਅਸੀਂ ਵੈਕੈਂਸੀ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਤੇ ਉਹਨਾਂ ਤੱਕ ਜ਼ਰੂਰ ਸ਼ੇਅਰ ਕਰ ਦਿਆ ਕਰੋ ਕਿ ਤਾਂ ਕਿ ਉਹ ਵੀ ਇਸ ਨੂੰ ਫਿਲ ਆਊਟ ਕਰ ਸਕਣ। ਕਈ ਵਾਰ ਕੀ ਹੁੰਦਾ ਕਿ ਜਿੱਦਾਂ ਪਹਿਲਾਂ ਪੋਸਟਾਂ ਥੋੜ੍ਹੀਆਂ ਆਊਟ ਕੀਤੀਆਂ ਜਾਂਦੀਆਂ ਹਨ, ਬਾਅਦ ਵਿੱਚ ਹੌਲੀ ਹੌਲੀ ਇਹਦੇ ਵਿੱਚ ਵਾਧਾ ਵੀ ਕੀਤਾ ਜਾਂਦਾ ਹੈ, ਬਟ ਕਈ ਵਾਰ ਨਹੀਂ ਵੀ ਹੋ ਸਕਦਾ। ਬਟ ਫਿਰ ਵੀ 120 ਪੋਸਟਾਂ ਬਹੁਤ ਹਨ। ਜੇ ਕਈ ਵਾਰ ਬਹੁਤ ਘੱਟ ਸਟੂਡੈਂਟ ਇਹਦੇ ਲਈ ਅਪਲਾਈ ਕਰਦੇ ਹਨ, ਜਦੋਂ ਘੱਟ ਪੋਸਟਾਂ ਹੁੰਦੀਆਂ ਤਾਂ ਤੁਸੀਂ ਇਸ ਨੂੰ ਜ਼ਰੂਰ ਅਪਲਾਈ ਕਰੋ, ਠੀਕ ਹੈ। ਜੇ ਚੈਨਲ 'ਤੇ ਪਹਿਲੀ ਵਾਰ ਜੁੜੇ ਤਾਂ ਜ਼ਰੂਰ ਸਬਸਕ੍ਰਾਈਬ ਕਰਨਾ, ਕਿਉਂਕਿ ਇਹਦੇ ਵਿੱਚ ਜਦੋਂ ਵੀ ਐਗਜ਼ਾਮ ਹੋਏਗਾ, ਐਗਜ਼ਾਮ ਦੇ ਬਹੁਤ ਹੀ ਨੇੜੇ ਤੁਹਾਨੂੰ ਪ੍ਰੈਪਰੇਸ਼ਨ ਵੀ ਕਰਾਈ ਜਾਏਗੀ। ਪੰਜਾਬੀ ਦੇ ਐਗਜ਼ਾਮ ਜ਼ਰੂਰ ਹੋਵੇਗਾ ਇਹਦੇ ਤੋਂ ਅਲੱਗ ਤੋਂ, ਅਤੇ ਜਿਹੜੀ ਇਹਦੇ 'ਚ ਐਲੀਜੀਬਿਲਟੀ ਹੋਵੇਗੀ 50 ਨੰਬਰ ਦੀ, ਤਾਂ ਉਹ ਵੀ ਉਹਦੀ ਪ੍ਰੈਪਰੇਸ਼ਨ ਵੀ ਕਰਾਈ ਜਾਏਗੀ, ਜਾਂ ਹੋਰ ਵੀ ਜਿਹੜਾ ਸਬਜੈਕਟ ਦਾ ਹੋਏਗਾ ਤੇ ਉਹਦੀ ਵੀ ਪ੍ਰੈਪਰੇਸ਼ਨ ਕਰਾਈ ਜਾਏਗੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦੇਣਾ। ਧੰਨਵਾਦ ਜੀ।